ਤੇਰੇ ਨਾਲ ਲੱਗੀਆਂ ਪੈਣਾ ਜਰਾ, ਤੇਰੇ ਨਾਲ ਦਾਸਤਾਨੀ ਤੇ ਡਿੰਗ ਦੇ ਮੇਰੇ ਮਾਲਕਾ ਹਾਏ। ਆ ਜਾ, ਆ ਜਾ।
ਆਇਆ ਪੁਰੋ।
ਆਇਆ ਪੁਰੋ।
ਬਾਬਾ ਪੰਗੇ ਲੈਣ ਨੂੰ ਨਹੀਂ ਹਟਦਾ ਹੈਗਾ। ਉਹ ਜਿਹਾ ਆਲਣਾ ਮੇਰੇ ਕੋਲ ਵੀ ਆ। ਆ ਕੇ ਦੇਖਿਆ ਤਾਂ ਬੱਕਰੀਆਂ ਵਾਲਾ ਬਾਪੂ ਨਾ ਸਾਡੇ ਜਾਣ ਤੋਂ ਬਾਅਦ ਆ ਦੇਖੋ ਫੁੱਲ ਸਾਰੇ ਖਵਾ ਗਿਆ ਇਹਦੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਹੈਗੀ ਆ 25 ਤਰੀਕ, ਦਿਨ ਹੈਗਾ ਮੰਗਲਵਾਰ। ਸਵੇਰੇ ਸਵੇਰੇ ਆਪਾਂ 8 ਵਜੇ ਨੂੰ ਨਹਾ ਲਏ ਸਿਰ ਤੇ ਹੁਣ ਹੋ ਗਏ ਆਪਾਂ ਫ੍ਰੀ। ਭੁੱਖ ਲੱਗੀ ਆ ਤਾਂ ਕਰਕੇ ਸੋਚਿਆ ਫਲ ਫਰੂਟ ਹੀ ਖਾ ਲਈਏ। ਔਰ ਅੱਜ ਆਉਣਾ ਸਾਡੇ ਘਰੇ ਇੱਕ ਗੈਸਟ ਨੇ। ਬਾਕੀ ਹੋਈਏ ਤਿਆਰ ਵਗੈਰਾ ਤੇ ਦਾਣਾ ਪਾਣੀ ਪਾਈਏ। sardar ji ਤੇ ਖੁਸ਼ੀ ਦੀ ਡਿਊਟੀ ਲਾਈ ਆ ਕਿ ਮੈਂ ਸਿਰ ਨਹਾਤੀ ਆ, ਮੈਂ ਛੱਤ ਤੇ ਤਾਂ ਜਾਣਾ ਨਹੀਂ, ਤੁਸੀਂ ਜਾਓ ਪੰਛੀਆਂ ਨੂੰ ਦਾਣਾ ਪਾਓ। ਤੇ ਆਹ ਕੋਟੀ ਮੈਨੂੰ ਬਹੁਤ ਪਿਆਰੀ ਲੱਗਦੀ ਆ, ਦੇਖੋ ਕਿੰਨੇ ਸੋਹਣੇ ਸ਼ੇਡ ਨੇ ਇਹਦੇ ਵਿੱਚ, ਫਰੋਜ਼ੀ, ਪਿੰਕ, ਬਰਾਊਨ ਹਨਾ, ਤੇ ਬਹੁਤ ਸੋਹਣੀ ਲੱਗਦੀ ਆ। ਬਾਕੀ ਹੁਣ ਹੋਈਏ ਤਿਆਰ। ਤੁਹਾਡੇ ਨਾਲ ਇੱਕ ਕਲਿੱਪ ਸਾਂਝੀ ਕਰਦੀ ਆ, ਕੱਲ ਸ਼ਾਮ ਦੀ ਗੱਲ ਹੈ ਤੇ ਕੱਲ ਸ਼ਾਮੀ ਦੇਖਿਓ ਜਪਜੀ ਡਾਂਸ ਕਰ ਰਹੀ ਆ ਤੇ ਉਹ ਕਲਿੱਪ ਮੈਂ ਇਹਦੇ ਵਿੱਚ ਜ਼ਰੂਰ ਐਡ ਕਰਦੀ ਆ। ਤੇ ਮਿਲਦੇ ਆ ਫਿਰ ਤੁਹਾਨੂੰ। ਰੋਟੀਆਂ ਪਕਾ ਲਈਏ ਔਰ ਖੁਸ਼ੀ ਨੇ ਸਕੂਲ ਜਾਣਾ। ਇਹਦੀ ਮਾਸੀ ਕਹਿੰਦੀ ਮੈਂ ਆ ਰਹੀ ਆ, ਫਿਰ ਹੁਣ sardar ji ਵੀ ਕੰਮ ਚੱਲੇ ਆ, ਉਧਰੋਂ ਥੋੜਾ ਜਿਹਾ ਖੁਸ਼ੀ ਵੀ ਸਕੂਲ ਚੱਲੀ, ਥੋੜਾ ਕਿ ਸਾਰੇ ਸਕੂਲ ਚੱਲੀ ਆ। ਫਿਰ ਬੱਚਿਆਂ ਨੂੰ ਬੱਚਿਆਂ ਨਾਲ ਹੀ ਚਾਅ ਹੁੰਦਾ ਹਨਾ। ਚੱਲ ਇਹਦੀ ਮਾਸੀ ਕਹਿੰਦੀ ਚੱਲ ਮੈਂ ਥੋੜਾ ਰੁਕ ਜਾਂਦੀ ਆ। ਫਿਰ ਖੁਸ਼ੀ ਲੈ ਜੀ ਕਣਕ, ਠੀਕ ਹੈ, ਉਧਰ ਪਈ ਆ ਪੇਟੀ ਤੇ।
ਆਂਖੇ ਤੇਰੀ ਦੇਖੀ ਸ਼ਰਾਬੀ ਦੇ ਦਿਲ ਹੋ ਗਿਆ तुम्हारा मुझको मेरे यारो संभलना मुश्किल हो गया, मानो मुझको मेरे यारो संभलना मुश्किल हो ਗਿਆ।
ਗਾਣਾ ਗਾ ਲਿਆ?
ਹਾਂ।
ਹੋਰ ਕੋਈ ਆਉਂਦਾ?
ਸਾਹਮਣੇ ਆਣਾ।
ਕਿਹੜਾ?
ਸਾਹਮਣੇ ਆ ਏ ਏ ਵਾਲਾ।
ਗਾਓ।
ਸਾਹਮਣੇ ਆ ਏ ਏ ਵਕਾ ਵਕਾ ਏ ਏ ਸਾਮ ਕਰੇਬਾ ਇਸ ਅਫਰੀਕਾ ਅਫਰੀਕਾ ਅਫਰੀਕਾ।
ਹਾਂ।
ਥੋੜਾ ਗਾ ਲਿਆ।
ਅੱਛਾ, ਹੋਰ ਕਿਹੜਾ ਆਉਂਦਾ?
ਬਾਬੀ ਗਰਲ ਵਾਲਾ।
ਬਾਰਬੀ ਗਰਲ, ਚਲੋ।
Barbie girl.
I'm a Barbie girl.
ਇਹ ਕਰਿਆ ਹੋਇਆ ਡਾਂਸ।
ਕਰਿਆ ਹੋਇਆ।
ਦੀ ਕੌਣ ਸਾ ਡਾਂਸ ਪਸੰਦ ਆ ਉਸਨੂੰ?
ਮੈਨੂੰ ਲਹਿੰਗਾ ਵਾਲਾ ਕਰੋ।
ਲਹਿੰਗਾ ਵਾਲਾ?
ਹਾਂ।
ਇੱਕੜ?
ਹਾਂ।
ਇੱਕੜ ਇੱਕੜ।
gidha ਪਾ ਕੇ ਦਿਖਾਇਓ।
ਤੇਰੇ ਨਾਲ
ਹਾਈ ਤੇ।
ਤੇਰੇ ਨਾਲ ਲੱਗੀਆਂ, ਤੇਰੇ ਨਾਲ ਲੱਗੀਆਂ ਪੈਣਾ ਜਰਾ ਤੇਰੇ ਨਾਲ ਲੱਗੀ ਸੱਜਣਾ।
ਹੂੰ ਹੂੰ Bhangra ਪਾ ਕੇ ਦਿਖਾਓ, ਉਰੇ ਆ ਕੇ Bhangra ਪਾ ਕੇ ਦਿਖਾਓ। ਐ ਪਾਉਂਦੇ ਹੁੰਦੇ Bhangra?
ਹਾਂ।
ਸੱਚੀ ਹੋ?
ਇੱਦਾਂ ਘੁਮਾਉਂਦੇ ਹੁੰਦੇ ਆ।
ਹੂੰ। ਅਸੀਂ ਐ ਕਰਕੇ ਆ।
ਮੰਮਾ ਨੂੰ ਕੌਣ ਸਾ ਪਸੰਦ ਆ ਗਾਣਾ?
ਮੰਮਾ ਨੂੰ ਲਹਿੰਗੇ ਵਾਲਾ ਗਾਣਾ ਪਸੰਦ ਆ।
ਦੀਦੀ ਮੈਨੂੰ
ਰਾਤਾਂ ਲੰਬੀਆਂ ਲੰਬੀਆਂ ਪਸੰਦ ਆ।
ਲਾ ਲੰਬਿਆ ਲੰਬਿਆ ਰੇ, ਰਾਤ ਸੰਗਿਆ ਸੰਗਿਆ ਰੇ, ਰਾਤਾਂ ਲੰਬਿਆ ਲੰਬਿਆ ਰੇ, ਸੰਗਿਆ ਸੰਗਿਆ ਰੇ। ਪਸੰਦ ਆ। ਦੱਸੋ ਜਲਦੀ, ਸੋਚੋ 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 ਮਸੀ ਸੋਚੋ, ਕੌਣ ਸਾ ਗਾਣਾ ਪਸੰਦ ਆ? ਦੱਸਿਓ ਦੱਸਿਓ ਮੱਖੀ, ਦੱਸਿਓ ਕੌਣ ਸਾ ਗਾਣਾ ਪਸੰਦ ਆ?
ਮੇਰੇ ਪਿੰਡ ਦੇ ਗੇੜੇ ਮਾਰਦਾ।
ਕਹਿੰਦੇ ਮਾਰਕਾ
ਹੂੰ।
ਰੇ ਦਾ ਸੁਤਾਨੀ ਤੇ ਡਿੰਗ ਦੇ ਮੇਰੇ ਮਾਲਕਾ ਹਾਏ।
ਕਾਲੀ ਐਕਟਿਵਾ ਵਾਲਾ ਗਾਣਾ ਗਾਨੀ ਆ?
ਹਾਂ।
ਗਾ ਗਾ।
ਦੂਸਰਾ ਕੌਣ ਸਾ ਪਸੰਦ ਆ ਮੈਨੂੰ?
ਕੌਣ ਸਾ?
ਇਹ ਵਾਲੇ, ਇਹ ਵਾਲੇ।
ਕਿਵੇਂ ਆ ਮੋਟੂ ਮੌਸਮ ਆ? sardar ji, ਆ ਇੱਟ ਦੇਖੀ ਬਾਹਰ ਬਾਹਰ ਨਿਕਲ ਜਾਂਦੀ ਆ। ਇੱਧਰ ਨੂੰ ਰੱਖਿਆ ਕਰ ਮੋਟੂ ਡੌਗੀ ਦੀ ਰੋਟੀ। ਬੱਦਲ ਪਾਈ ਆ।
ਮਮਾ ਦੇਖੋ ਛੋਟੇ ਪੇੜ। ਮਮਾ।
ਉਹ ਉਹਦੇ ਪੂਰੋ ਆਉਂਦੀ। ਹਾਏ ਪੂਰੋ,
ਹਾਏ, ਕਿੱਥੇ ਆ? ਆ ਰਿਹਾ, ਆ ਰਿਹਾ। ਹਾਏ ਹਾਏ, ਪੂਰਾ ਪੂਰਾ ਆ ਜਾ।
ਆ ਜਾ ਪੂਰੋ,
ਆ ਜਾ ਪੂਰਾ।
ਪੂਰੋ ਰੋਟੀ ਖਾ ਲਾ। ਚਲੋ ਜੀ, ਖੁਸ਼ੀ ਰਾਣੀ ਚੱਲੀ ਸਕੂਲ।
ਆ ਜਾ, ਆ ਜਾ।
ਆ ਜਾ ਪੂਰੋ,
ਆ ਜਾ ਪੂਰਾ।
ਪੂਰੋ ਰੋਟੀ ਖਾ ਲਾ। ਆਏ ਹਾਏ ਮੇਰੀ ਨਾਡੋ, ਆ ਜਾ ਆ ਜਾ ਪੁੱਤ। ਉਹ ਕਹਿੰਦੀ ਮੈਂ ਪਾਣੀ ਉਹ ਪੀਣਾ, ਪੂਰੋ ਕਹਿੰਦੀ।
ਪੂਰਾ ਰੋਟੀ ਖਾ ਲੈ।
ਬਾਏ।
ਬਾਏ ਪੂਰੋ ਖਾ ਲਾ।
ਚਲੋ ਦੀਦੀ ਚਲੀ ਗਈ। ਜੱਪੂ ਫਟਾਫਟ ਕਰ, ਤੂੰ ਵੀ ਨਹਾ ਲਾ, ਠੀਕ ਹੈ? ਮੌਸਮ ਤਾਂ ਅੱਜ ਠੀਕ ਨਹੀਂ ਹੈਗਾ, ਪਰ ਚੱਲ ਨਹਾਉਣ ਧੋਣ ਦਾ ਨਵੇੜੀਏ। ਸਾਡੀ ਪੂਰੋ ਆ ਗਈ।
ਬਹੁਤ ਸਾਊ ਆ ਪੂਰੋ ਦੇ ਕੰਡੇ ਲੱਗੇ ਹੋਏ ਆ ਜਿਹੜੇ ਕੱਪੜਿਆਂ ਨੂੰ ਚਿੰਬੜ ਜਾਂਦੇ, ਛੋਟੇ ਛੋਟੇ ਬਰੀਕ ਬਰੀਕ। ਇਹ ਲਿਟ ਕੇ ਆਈ ਹੋਣੀ ਆ ਘਾਹ ਚ ਮੋਟੋ ਜੀ।
ਹਨਾ ਤਾਂ ਉਹ ਤੇ ਫਿਰ ਕੇ ਆਇਆ।
ਹਾਂ, ਉਹ ਉੱਥੇ ਫਿਰ ਕੇ ਆਈ ਜਪਜੀ ਕਹਿੰਦੀ, ਉਹ ਉੱਥੇ ਫਿਰ ਕੇ ਆਈ ਹੈ ਇਹ।
ਉਹ ਦੂਰ।
ਦੂਰ, ਹਾਂ।
ਉੱਥੇ ਕੰਡੇ ਸੀ। ਉਹਨੂੰ ਕਹਿ ਤਾਂ
ਸਾਡੇ ਜਿਹੜੇ ਉਹ ਸਾਹਮਣੇ ਖੇਤ ਨੇ, ਉੱਥੇ ਕਣਕ ਲੇਟ ਬੀਜੀ ਹੈ। ਦੇਖੋ ਕੱਲ ਬੱਟਾਂ ਸਵਾਰੀਆਂ ਨੇ ਉਹਨਾਂ ਨੇ ਪਾਣੀ ਲਾਉਣ ਨੂੰ, ਤੇ ਇੱਧਰ ਤਾਂ ਕਣਕ ਦੀਆਂ ਬੱਲੀਆਂ ਵੀ ਬਣ ਗਈਆਂ ਜਿਹੜੀ ਸਾਹਮਣੇ ਆ। ਲੈ ਪੂਰੋ ਨੂੰ ਤਾਂ ਬਾਹਲੀ ਪਿਆਸੀ ਆ ਪੂਰੋ।
ਆ ਜਾ। ਮਮਾ ਨੂੰ ਪਿਆਸ ਲੱਗੀ ਸੀ ਨਾ,
ਉਹ ਟੋਕਣਾ ਨਹੀਂ ਸੱਚੋ, ਖਾਂਦੇ ਪੀਂਦੇ ਕਹਿੰਦੇ ਟੋਕਦੇ ਨਹੀਂ ਹੁੰਦੇ।
ਹਨਾ?
ਇਹ ਕੀ ਬਈ, ਸਾਡੇ ਅਮਰੂਦ ਲੱਗੇ ਨਹੀਂ, ਉਹ ਜਿਹੜਾ ਉਹ ਗੁਆਂਢੀਆਂ ਦੇ ਉਹ ਅਮਰੂਦ ਤੇ ਅਮਰੂਦ ਲੱਗੇ ਹੋਏ ਨੇ ਉਹਦਾ, ਪਰ ਉਹਦਾ ਫਰਕ ਆ ਨਾ। ਉਹ ਹਾਈਬ੍ਰਿਡ ਪਲਾਂਟ ਆ, ਅਸੀਂ ਬੀਜਾਂ ਤੋਂ ਤਿਆਰ ਕੀਤਾ ਸੀ।
ਮੈਂ ਪੂਰਾ ਤਾਂ
ਹਾਂ ਪੂਰੋ, ਕੀ ਹਾਲ ਚਾਲ ਆ? ਖਾ ਲਾ ਪੁੱਤ ਰੋਟੀ,
ਮਮਾ ਕਹਿ ਰਹੀ ਮੈਂ ਪਾਣੀ ਪੀ ਲਿਆ।
ਪਾਣੀ ਪੀ ਲਿਆ। ਇਹ ਰੋਟੀ ਖਾ ਲਾ ਪੂਰੋ।
ਮਮਾ ਨੂੰ ਭੁੱਖ ਲੱਗੀ ਆ।
ਅਗਰ ਦੇਸੀ ਘਿਓ ਲੱਗਿਆ ਹੋਵੇ ਜਾਂ ਮਲਾਈ ਰੋਟੀ ਨੂੰ ਤਾਂ ਇਹ 100% ਖਾਂਦੇ ਹੀ ਖਾਂਦੇ ਨੇ।
ਖਾ ਲੈ, ਖਾ ਲੈ, ਖਾਂਦੀ ਨਹੀਂ, ਖਾ ਲਾ ਹੁਣ, ਖਾ ਲਾ।
ਹੈਂ, ਵਾਹ ਵਾਹ ਪੂਰੋ, ਨਾਈਸ ਸੈਲਫੀ। ਚੱਲ ਜੱਪੂ ਚੱਲੀਏ ਅੰਦਰ।
ਮਮਾ ਪੂਰਾ ਤਾਂ।
ਜਪਜੀ ਦਾ ਹੋ ਗਿਆ ਪਾਣੀ, ਇਹਨੇ ਖਾ ਲੈਣੀ। ਇੱਕ ਇੱਥੇ ਕਾਲਾ ਜਿਹਾ ਕਤੂਰਾ ਵੀ ਆਉਂਦਾ ਹੁੰਦਾ, ਇਹਨਾਂ ਦੋਨਾਂ ਦੀ ਬਹਿਸ ਹੋ ਜਾਂਦੀ ਹੈ। ਚੱਲ ਜੱਪੂ ਫਟਾਫਟ ਕਰ, ਤੇਰੀ ਨਾਨੀ ਨੇ ਫੇਰ ਦੱਸਾਂਗੇ, ਹਜੇ ਨਹੀਂ ਆਪਾਂ ਦੱਸਦੇ। ਫਟਾਫਟ ਨਹਾ ਲਾ ਚੱਲ ਕੇ, ਚੱਲ ਚੱਲ ਚੱਲ, ਹੈਡ ਵਾਸ਼ ਵੀ ਕਰੋ। ਲਓ ਜੀ, ਜਪਜੀ ਵੀ ਨਹਾ ਲਈ। ਜੱਪੂ, ਏ ਜੱਪੂ, ਆ ਲੁਕੀ ਬੈਠੀ ਆ, ਦੇਖ ਲੁਕ ਗਈ। ਇਹ ਸੌਲ ਤਾਂ ਮੈਂ ਤੇਰੇ ਕੱਪੜਿਆਂ ਤੇ ਲਪੇਟਿਆ ਸੀ ਕਿ ਬਾਲ ਗਿੱਲੇ ਨਾ ਲੱਗਣ। ਜੱਪੂ ਇਹ ਕੀ ਕਰਦੇ ਨਾ ਪੁੱਤ? ਜਪਜੀ ਇਹ ਬਾਲ ਕੱਢ। ਦੇਖੋ ਮੈਂ ਇਹਦੇ ਇੱਥੇ ਮੋਢਿਆਂ ਤੇ, ਸੌਰੀ, ਮੈਂ ਇਹਦੇ ਮੋਢਿਆਂ ਤੇ ਤੌਲੀਆ ਰੱਖਿਆ ਕਿ ਇਹਦੇ ਜਿਹੜੇ ਬਾਲ ਨੇ ਉਹ ਨੁੱਚੜਨਗੇ, ਕਮੀਜ਼ ਨਾ ਗਿੱਲਾ ਹੋਵੇ। ਆਪ ਦੇਖੋ ਲੁਕਣ ਲੱਗ ਗਈ। ਟੋਪੀ ਦਿੰਨੀ ਆ ਇਹਦੇ। ਜੱਪੂ ਰੁਕ, ਏਦਾਂ ਕਰ ਪੁੱਤ, ਤੇਰੇ ਕੱਪੜੇ ਸਾਰੇ ਗਿੱਲੇ ਕਰ ਦੇਣੇ, ਕੱਪੜਿਆਂ ਨੇ ਪਾਣੀ ਚੂਸ ਲੈਣਾ। ਏਦਾਂ ਤੌਲੀਆ ਰੱਖ ਦਿੰਦੇ, ਪਿੱਛੇ ਨੂੰ ਕਰ ਬਾਲ। ਹਾਂ, ਤੌਲੀਆ ਨਾਲ ਲੁੱਕ ਕੇ ਬੈਠ ਜਾ, ਨਾ ਰਜਾਈ ਰੱਖੀ ਪੈਰਾਂ ਤੇ, ਏਦਾਂ ਕਰ। ਆ ਦੇਖੋ ਟਿੱਡੀ ਜਿਹੀ ਹੋ ਰਿਹਾ ਕੰਮ। ਇੱਧਰ ਨੂੰ ਕਰ ਮੂੰਹ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹਾਂ, ਵੈਰੀ ਗੁੱਡ। ਤੇ ਇੱਕ ਮਿੰਟ ਤੈਨੂੰ ਟੋਪੀ ਦਿੰਨੀ ਆ, ਠੀਕ ਹੈ?
ਠੀਕ ਆ,
ਟੋਪੀ ਪਈ ਕਿੱਥੇ ਆ? ਉੱਧਰ ਪਈ ਆ ਸ਼ਾਇਦ। ਇੱਕ ਮਿੰਟ ਰੁਕੀ। ਅੱਛਾ,
ਠੀਕ ਆ।
ਮੈਨੂੰ ਪਹਿਲਾਂ ਟੋਪੀ ਦਵਾਂ। ਸਵੇਰ ਦੇ 9 ਵੱਜ ਗਏ ਹਾਂ, 9 ਹੀ ਵੱਜੇ ਨੇ। ਇਹਦੀ ਨਾਨੀ ਦੇਖਦੇ ਆ ਕਿੰਨੇ ਕੁ ਟਾਈਮ ਤੱਕ ਆਂਦੀ ਆ। ਯਾਰ ਟੋਪੀ ਜੱਪੂ ਰਾਣੀ ਆ ਲੈ ਲੈ ਪੁੱਤ। ਹਾਂ, ਮੇਰੀ ਫੇਵਰੇਟ ਟੋਪੀ ਇਹਨੂੰ ਦਿੰਨੀ ਆ।
ਨਹੀਂ ਮੰਮਾ, ਮੈਨੂੰ ਫੇਵਰੇਟ ਨਹੀਂ।
ਪੁੱਤ ਲੈ ਲੈ ਟੋਪੀ, ਬਾਕੀ ਧੋਤੀ ਆ ਮੈਂ, ਇਹ ਵਾਲੀ ਲੈ ਲੈ।
ਮੰਮਾ, ਮੇਰੀ ਵਾਲੀ ਉਹ ਪਸੰਦ ਆ ਮੈਨੂੰ।
ਅੱਛਾ, ਮਫਰਲ ਦਮਾ ਮਫਰਲ।
ਨਹੀਂ।
ਲਓ ਹੁਣ ਇਹ ਟੋਪੀ ਤੇ ਗਰਾਰੀ ਉਡਾਉਂਦੀ ਆ, ਉਹ ਪਤਾ ਨਹੀਂ ਮੈਂ ਕਿੱਥੇ ਰੱਖਤੀ ਆ। ਇਹਨੂੰ ਲੈਣ ਨੂੰ ਕੀ ਹੁੰਦਾ ਟੋਪੀ ਨੂੰ, ਹੈ ਦੱਸੀ। ਦੇਖ ਰੁੱਸਦੀ, ਦੇਖ ਕਿਵੇਂ ਜ਼ੁਲਫਾਂ ਦੇਖ ਕਿਵੇਂ ਭਗਾ ਭਗਾ ਮਾਰਦੀ ਆ। ਇਹ ਜੱਪੂ, ਤੇਰੀ ਨਾਨੀ ਕੀ ਕਹੂਗੀ ਆ ਕੇ, ਕਿਉਂਕਿ ਹਜੇ ਤੱਕ ਨਹਾਤੀ ਨੇ। ਆ ਪੈਰਾਂ ਤੇ ਲੁਕੋ, ਇਹਦੇ ਵਿੱਚ ਪੈਰਾਂ ਲੁੱਕ ਕੇ ਬੈਠੀ, ਠੀਕ ਹੈ। ਅੱਜ ਸਾਡੇ ਬਾਹਰ ਬੱਦਲਬਾਈ ਵੀ ਆ, ਲੱਗਦਾ ਮੀਂਹ ਆਊਗਾ। ਮੀਂਹ ਦਾ ਵੀ ਨਹੀਂ ਪਤਾ ਲੱਗਦਾ, ਬੇਮੌਸਮ ਬਰਸਾਤ। ਜੱਪੂ ਮੈਂ ਵੀ ਸਿਰ ਬਾਉਣਾ ਪੁੱਤ, ਫੜਤਾ ਸਹੀ। ਆ ਦੇਖ ਛਿੱਕਾ ਆ ਗਈ। ਹਾਂ, ਉਹ ਦੇਖ ਡਾਕਟਰ ਨੇ ਆਪਣਾ vlog ਦੇਖ ਲੈਣਾ। ਲੈ ਲੈ ਫਟਾਫਟ ਟੋਪੀ। ਹਾਂ, ਮੈਂ ਇਹਨੂੰ ਕਿਹਾ ਡਰਾਇਰ ਨਾਲ ਬਾਲ ਸੁਕਾ ਲਾ, ਉਹ ਡਰਾਇਰ ਤੋਂ ਇਹ ਡਰਦੀ ਆ, ਕਿਉਂਕਿ ਜਦੋਂ ਡਰਾਇਰ ਚਲਾਣੇ ਗਰਮ ਗਰਮ ਕੋਸੀ ਜਿਹੀ ਹਵਾ ਆਉਂਦੀ ਆ, ਉਹ ਤੋਂ ਇਹ ਚੱਲਦੀ ਆ ਹਨਾ। ਉਹ ਕਹਿੰਦੀ ਨਹੀਂ। ਫਿਰ ਹੁਣ ਇਹਨੂੰ ਇਦਾਂ ਹੀ ਬਾਲ ਸੁਕਾਉਣੇ ਪੈਣੇ ਆ। ਆ ਦੇਖੋ ਆ ਗਈ ਸੈੱਟ। ਡਾਕਟਰ ਸਰ, ਜਪਜੀ ਬਹੁਤ ਸਿਆਣੀ ਆ, ਇਸ ਕਰਕੇ ਇਹਨੂੰ ਕੁਛ ਨਾ ਕਿਉਂ। ਦੇਖੋ ਇਹਨੇ ਟੋਪੀ ਲੈ ਲਈ, ਠੀਕ ਹੈ। ਡਾਕਟਰ ਕਹਿੰਦੇ ਜਦ ਤੱਕ ਜਪਜੀ ਦੇ ਬਾਲ ਸੁੱਕਦੇ ਟੋਪੀ ਨਹੀਂ ਉਤਾਰਨੀ, ਠੀਕ ਹੈ। ਤੌਲੀਆ ਦੇ ਦੇ ਮੈਨੂੰ, ਚੱਲ ਤੌਲੀਆ ਦੇ ਦੇ। ਮੈਂ ਚੁੰਨੀ ਦਿੰਨੀ ਆ, ਉਹ ਪਈ ਆ ਚੁੰਨੀ, ਇੱਥੇ ਲਪੇਟ ਲਈ, ਠੀਕ ਹੈ।
ਠੀਕ ਆ।
ਤੌਲੀਆ ਫਿਰ ਆਇਆ ਰਹਿਣ ਦਿੰਨੀ ਆ, ਤੌਲੀਆ ਨਰਮ ਜਿਹਾ।
ਹਮਾਰੀ ਚੁੰਨੀ।
ਹਾਂ, ਇਹ ਚੁੰਨੀ ਪਿੱਛੇ ਰੱਖ ਲੈ ਮੋਢਿਆਂ ਤੇ, ਤੇ ਇਹ ਤੇ ਪਾਣੀ ਲੱਗ ਜੂਗਾ, ਠੀਕ ਹੈ। ਆ ਲੈ ਪਕੜ ਲੈ ਫੜ। ਇੱਕ ਤਾਂ ਆਹ ਕੁਰਸੀ ਤੇ ਨਾ ਸਾਡੇ ਕੱਪੜੇ, ਕੋਟੀਆਂ ਸਰਦੀ ਦੀਆਂ, ਕਿਉਂਕਿ ਰੱਖਣ ਨੂੰ ਜਗ੍ਹਾ ਨਹੀਂ ਕੋਈ, ਇੱਥੇ ਟੰਗਣੀ ਨਹੀਂ ਲੱਗੀ ਹੋਈ, ਟੰਗਣੀਆਂ ਲੱਗੀਆਂ ਸੀ ਉਹ ਟੁੱਟ ਜਾਂਦੀਆਂ ਨੇ ਕਿਉਂਕਿ ਭਾਰੀ ਹੁੰਦੇ ਨੇ ਕੱਪੜੇ। ਫਿਰ ਸਾਡਾ ਆਹੀ ਠੀਕ ਹੈ, ਇੱਕ ਸਾਈਡ ਤੇ ਕੁਰਸੀ ਰੱਖੀ ਹੋਈ ਆ। ਲਿਆ ਜੱਪੂ ਕਰ।
ਕਰਿਓ।
ਲਓ ਜੀ, ਇਹ ਚੁੰਨੀ ਦੇ ਦੇਵਾਂ ਪਹਿਲਾਂ ਸੈੱਟ ਕਰਕੇ। ਇਹ ਘਰ ਦੇ ਆ ਗਏ, ਹਜੇ ਮੈਂ ਬਾਲ ਖੋਲਣੇ ਸੀ। ਹੈਂ, ਕਿਉਂ ਫੇਰ ਲਾਇਆ ਲਫਾਫਾ? ਆਏ ਕਿਵੇਂ ਲਫਾਫਾ ਲਾਏਂਗੇ? ਓਏ ਪਲਾਸਟਿਕ ਦਾ ਲਫਾਫਾ ਲਾਉਂਦੀ ਮੇਰੀ ਮੰਮੀ।
ਪਹਿਲਾਂ ਬਾਅਦ ਚ ਗੱਲ ਕਰ ਲਈ।
ਨਾ ਨਾ, ਅਸੀਂ ਤਾਂ ਕਣੀਆਂ ਆ ਗਈਆਂ। ਸਤਿ ਸ਼੍ਰੀ ਅਕਾਲ ਮਾਤੇ।
ਤੇ ਸਾਡਾ ਦੋਸਤ।
ਕੀ ਗੱਲ ਮੋਟੂ, ਖਾਂਦੇ ਨੇ? ਗਾਇਸ ਚਾਹ ਬਣਾਈ ਹੈ sardar ji ਤੇ ਮੰਮੀ ਨੇ ਚਾਹ ਪੀਣੀ ਆ। ਕੀ ਖਾ ਰਹੇ ਹੋ?
ਅਨਾਰ।
ਅੱਛਾ, ਫਿਰ ਉਹ ਮੈਡਮ ਚਾਹ ਠਹਿਰ ਕੇ ਪੀਊਗੀ। ਚੱਲ ਕੋਈ ਨਾ।
ਦੇਖਦਾ ਖਾਊਗੀ।
ਮਾਤਾ ਨੇ ਲਾਇਆ ਨਹੀਂ ਜੀ ਪਲਾਸਟਿਕ ਦਾ ਲਿਫਾਫਾ ਡੱਬੇ ਤੇ।
ਮੈਂ ਕਿਹਾ ਛੱਲ ਵੱਜ ਜੇ ਠੀਕ ਆ, ਜਿਹੜਾ ਵੀ ਦੁੱਧ ਪਿੰਡੋਂ ਲੈ ਕੇ ਆਣਾ ਉਹ ਤੇ ਲਿਫਾਫਾ ਨਹੀਂ ਲਾਉਣਾ। ਪਿਛਲੀ ਵਾਰ ਨਾ ਗਾਇਸ ਮੇਰੀ ਮੰਮੀ ਲਿਫਾਫਾ ਦੁੱਧ ਤੇ ਨੀਲੇ ਰੰਗ ਦਾ ਲਗਾ ਕੇ ਲਿਆਈ ਔਰ ਦੁੱਧ ਦੇ ਉੱਪਰ ਜਿਹੜੀ ਮਲਾਈ ਹੁੰਦੀ ਉਹਦੇ ਵਿੱਚ ਪਲਾਸਟਿਕ ਘੁਲ ਗਈ। ਤੇ ਉਸ ਦਿਨ ਤੋਂ ਬਾਅਦ ਤੁਸੀਂ ਵੀ ਘਰ ਦੇ ਵਿੱਚ ਪਲਾਸਟਿਕ ਨਾ ਵਰਤਿਆ ਕਰੋ, ਕਿਉਂਕਿ ਪਲਾਸਟਿਕ ਘੁਲਦੀ ਆ, ਮਾਈਕਰੋ ਪਲਾਸਟਿਕ ਜਾ ਕੇ ਆਪਣੀ ਹੈਲਥ ਨੂੰ ਬਹੁਤ ਖਰਾਬ ਕਰਦੀ ਆ। ਘਰ ਦੇ ਵਿੱਚ ਪੋਣੀਆਂ ਵੀ ਪਲਾਸਟਿਕ ਦੀਆਂ ਨਾ ਵਰਤਿਆ ਕਰੋ। ਤੇ ਫਿਰ ਮੰਮੀ ਨੇ ਪਲਾਸਟਿਕ ਮਤਲਬ ਲਿਫਾਫਾ ਨਹੀਂ ਲਗਾਇਆ। ਆ ਧੋ ਕੇ ਰੱਖਿਆ ਮੰਮੀ ਦਾ ਝੋਲਾ, ਕਿਉਂਕਿ ਇਹਦੇ ਵਿੱਚ ਦੁੱਧ ਡੁੱਲ ਗਿਆ। ਮੰਮੀ ਕਹਿੰਦੀ ਆਹ ਦੇਖ ਅੱਧੇ ਚੋਂ ਅੱਧਾ ਗਲਾਸ ਡੁੱਲ ਗਿਆ। ਮੈਂ ਕਿਹਾ ਇਹ ਡੁੱਲਿਆ ਠੀਕ ਹੈ, ਕਮ ਸੇ ਕਮ ਸਿਹਤ ਤਾਂ ਠੀਕ ਆ। ਮੈਂ ਇੱਕ ਮਿੰਟ ਚੀਕੂ ਲੈ ਕੇ ਆਈ। ਜੱਪੂ ਇੱਕ ਚੀਕੂ ਦੇ।
ਦੇਣੀ ਆ ਇੱਕ ਚੀਜ਼।
ਨਾਨੀ ਨੂੰ ਕੰਮ ਲੱਗਦਾ, ਅਨਾਰ ਛਿੱਲਦੀ ਮਾਤੇ। ਉਧਰ ਮੋਟੂ ਛਿੱਲਣ ਲੱਗਿਆ ਹੋਇਆ।
ਚੱਲ ਕੋਈ ਨਾ ਫਿਰ।
ਖਾਓ ਖਾਓ, ਲੈ ਜੱਪੂ ਦੇ ਇੱਕ। ਇਹਨੇ ਆਪਣੀ ਨਾਨੀ ਨੂੰ ਕੰਮ ਲਾਇਆ। ਇਹ ਤਾਂ ਜ਼ਿਆਦਾ ਪੱਕਾ ਆ। ਹਾਂ ਬੈਠੀ ਹੈ ਜਬ ਜੀ, ਫਟਾਫਟ ਨਹਾ ਲਈ ਕਿ ਮੇਰੀ ਨਾਨੀ ਨੇ ਆਉਣਾ। ਫਟਾਫਟ ਨਹਾ ਲਈ ਮਾਤੇ, ਫਟਾਫਟ ਕੰਮ ਨਿਬੇੜਤਾ।
ਅੱਛਾ।
ਚਲੋ ਚਾਹ ਪਾ ਕੇ ਦੇਈਏ ਹਨਾ। ਉਬਾਲੀਆਂ ਆ ਗਈਆਂ ਕਾਫੀ। ਆਪਣੀਆਂ ਖੇਡਾਂ ਖੇਡਣ ਲੱਗੀ ਆ। 11:30 ਹੋ ਗਏ ਜੀ ਦੁਪਹਿਰ ਨਾ, ਸੌਰੀ 11:30 ਹੋ ਗਏ ਸਵੇਰ ਦੇ। ਮੰਮੀ ਚਲੀ ਗਈ ਤੇ sardar ji ਵੀ ਗਏ ਹੋਏ ਆ, ਪਰ ਬਾਹਰ ਆ ਗਿਆ ਮੀਂਹ। ਦੇਖੋ ਕਹਿੰਦੇ ਹੁੰਦੇ ਨੇ ਇਨਸਾਨ ਦੀਆਂ ਜਿਉਂਦੇ ਜੀ ਤਾਂ ਰਾਇਆਂ ਬਹੁਤ ਹੁੰਦੀਆਂ ਨੇ, ਪਰ ਕਾਮਯਾਬ ਉਹੀ ਹੁੰਦੀ ਆ ਜਿਹਦਾ ਸਹੀ ਟਾਈਮ ਆਇਆ ਹੋਵੇ। ਮੈਂ ਨਾ ਹੁਣ ਛੱਤ ਤੇ ਚੱਲੀ ਸੀ, sardar ji ਤੋਂ ਖੁਸ਼ੀ ਨੂੰ ਮੈਂ ਕਹਿਤਾ ਸੀ ਦਾਣਾ ਪਾ ਦਿਓ ਭਾਈ, ਮੈਂ ਸਿਰ ਨਹਾਤੀ, ਹਵਾ ਲੱਗ ਜੂ।
ਮੰਮਾ, ਮੈਂ ਵੀ ਆ ਰਹੀ।
ਲਓ ਇਹਨੂੰ ਬਿੜਕ ਆ ਗਈ ਮੈਡਮ ਜੀ ਨੂੰ, ਇਹ ਤੂੰ 2 ਮਿੰਟ ਰੁਕ ਜਾ।
ਮੰਮਾ, ਨਹੀਂ।
ਮੈਂ ਨਾ ਹੁਣ ਤੋਰੀਆਂ ਦੇ ਬੀਜ ਲਗਾਣੇ ਸੀ,
ਮੰਮਾ, ਮੈਂ ਵੀ ਆ ਰਹੀ ਹਾਂ।
ਬੀਜ ਤਾਂ ਮੈਨੂੰ ਮਿਲ ਗਏ। ਮੈਂ ਇੱਕ ਨਾ ਤੋਰੀ ਸੁਕਾ ਕੇ ਘਰੇ ਰੱਖੀ ਹੋਈ ਸੀ, ਉਹਦੇ ਵਿੱਚ ਬੀਜ ਵੀ ਹੈਲਦੀ ਨੇ, ਬਰਸਾਤਾਂ 'ਚ ਵੀ ਉਗਾਏ ਸੀ ਤੇ ਤੋਰੀ ਇੱਥੇ ਹੀ ਪਈ ਆ। ਪਰ ਗੱਲ ਕੀ ਹੋ ਗਈ, ਹੁਣ ਮੀਂਹ ਪੈਂਦਾ ਬਾਹਰ, ਮੈਂ ਕੀ ਕਰਾਂ। ਆਹ ਦੇਖੋ, ਆਹ ਤੋਰੀ ਤਾਂ ਉਦਾਂ ਹੀ ਬੰਦ ਪਈ ਆ, ਇਹ ਤਾਂ ਮੈਂ ਤੋੜੀ ਨਹੀਂ। ਤੇ ਇੱਕ ਤੋਰੀ ਤੋੜੀ ਆ, ਆਹ ਵਾਲੀ, ਇਹਦੇ ਵਿੱਚ ਬੀਜ ਹੈਗੇ ਨੇ, ਇਹਨੂੰ ਵੀ ਇੱਥੇ ਰੱਖਦਾ।
ਮੰਮਾ।
ਕੁਛ ਕੁ ਬੀਜ ਮੈਂ ਹੋਰ ਲੱਭਾਂ। ਮੈਂ ਜਦੋਂ ਛੱਤ ਤੇ ਆਈ ਮੀਂਹ ਪੈਂਦਾ ਸੀ, ਹਲਕੀ ਜਿਹੀ ਕਿਣਮਿਣ ਆ ਮਤਲਬ ਜੀ। ਚਲੋ ਵਧੀਆ ਮੇਰੀ ਭੈਣ ਨਹੀਂ ਆਈ ਅੱਜ, ਔਰ ਮੰਮੀ ਟਾਈਮ ਨਾਲ ਆ ਕੇ ਚਲੀ ਗਈ, ਕਿਉਂਕਿ ਮੌਸਮ ਖਰਾਬ ਆ ਹਨਾ, ਪਰੇਸ਼ਾਨੀ ਦਾ ਕੰਮ ਹੋ ਜਾਂਦਾ। ਕੀ ਪਤਾ sardar ji ਗਏ ਨੇ ਕਿ ਇੱਥੇ ਹੀ ਨੇ, ਉਹਨਾਂ ਨੂੰ ਵੀ ਅੱਜ ਕੰਮ ਸੀ, ਮੈਨੂੰ ਵੀ ਕੰਮ ਸੀ। ਮੈਂ ਐਨੀਵਰਸਰੀ ਨੂੰ ਦੇਖੋ ਗਮਲੇ ਲੈਣੇ ਸੀ, ਖਰੀਦ ਕੇ ਲਿਆਣੇ ਸੀ ਹਨਾ। ਚਲੋ ਕੋਈ ਨਾ, ਐਨੇ ਮੈਂ ਖਾਦ ਤਿਆਰ ਕਰਾਂ, ਖਾਦ ਤਿਆਰ ਹੋ ਰਹੀ ਆ ਤੇ ਅਗਰ ਤੁਸੀਂ ਵੀ ਸਬਜ਼ੀਆਂ ਲਗਾਉਣੀਆਂ ਤਾਂ ਸਬਜ਼ੀਆਂ ਜ਼ਰੂਰ ਲਗਾਓ ਜੀ। ਆਹ ਦੇਖੋ ਮੀਂਹ ਪੈਂਦਾ ਹੈਗਾ, ਥੋੜਾ ਹੀ ਆ, ਪਰ ਨਹਾ ਧੋ ਕੇ ਮੀਂਹ 'ਚ ਤਾਂ ਜਾਣਾ ਹੀ ਨਹੀਂ ਚਾਹੀਦਾ। ਮੈਂ ਬੂਟਿਆਂ ਨੂੰ ਵੈਸੇ ਕੱਲ ਸ਼ਾਮੀ ਪਾਣੀ ਪਾ ਦਿੱਤਾ ਸੀ। ਕੱਪੜੇ ਵਗੈਰਾ ਵੀ ਅਸੀਂ ਕੱਲ ਧੋ ਲਏ। ਅੱਜ ਮੈਂ ਕੱਪੜਿਆਂ ਤੋਂ ਛੁੱਟੀ ਲੈ ਲਈ। ਜਿਹਦੇ ਕੱਪੜੇ ਜ਼ਿਆਦਾ ਹੁੰਦੇ ਨੇ ਫਿਰ ਮੈਂ ਡੇਲੀ ਧੋਂਦੀ ਰਹਿਣੀ ਆ ਹੱਥ ਨਾਲ। ਅਗਰ ਨਾਰਮਲ ਕੱਪੜੇ ਨੇ ਆਪਣੇ ਰੋਜ਼ ਦੀ ਰੂਟੀਨ ਵਾਲੇ ਤਾਂ ਫਿਰ ਇੱਕ ਦਿਨ ਛੱਡ ਕੇ ਵੀ ਆਸਾਨੀ ਨਾਲ ਧੋਤੇ ਜਾਂਦੇ ਨੇ ਤੇ ਨਾਲੇ ਕੱਪੜੇ ਜ਼ਿਆਦਾ ਨਹੀਂ ਹੁੰਦੇ।
ਫਿਰ ਮੇਰੇ ਕੋਟੇ ਨਾ ਪਾਣੀ।
ਚਲ ਆ ਜੱਪੂ, ਨੀਚੇ ਚੱਲਦੇ ਆਂ।
ਜਾਦੂ ਖੇਲ ਰਹੀ ਹਾਂ।
ਜਾਦੂ ਜਾਦੂ ਖੇਲਦੀ ਆ।
ਹਾਂ।
ਇਹ ਆਪਣੇ ਦਾਦੂ ਤੋਂ ਆਹ ਬਾਲਟੀ ਛੋਟੀ ਜੀ ਲੈ ਕੇ ਆਈ ਆ। ਇੱਕ ਉਹ ਪਈ ਆ, ਇੱਕ ਦੋ ਇੱਥੋਂ ਲੁਕੋਈਆਂ ਨੇ, ਛੱਡਦੀ ਨਹੀਂ ਸੀ ਉਹਨਾਂ ਨੂੰ। ਚੱਲ ਇੱਕ ਦੋ ਮੇਰੇ ਕੰਮ ਦੀਆਂ ਨੇ ਇਹਦਾ। ਚਲੋ ਵਧੀਆ ਜਿਹੜੇ ਇਹਦੇ ਕੋਲ ਗਿਫਟ ਇਕੱਠੇ ਹੋਏ ਨੇ। ਇੱਕ ਬਾਲਟੀ ਦਾ ਤਾਂ ਇਹਨੇ ਟੇਬਲ ਬਣਾਇਆ ਹੋਇਆ ਮੈਡਮ ਜੀ ਨੇ। ਆਹ ਪਈ ਆ ਬਾਲਟੀ, ਇਹਦਾ ਟੇਬਲ ਦਾ ਕੰਮ ਦਿੰਦੀ ਆ, ਹਨਾ ਜੱਪੂ? ਜਪ ਜੀ ਸਿਰ ਨਹਾ ਕੇ ਹਟੀ ਆ, ਇਹਦੇ ਟੋਪੀ ਹਜੇ ਮੈਂ ਉਤਾਰੀ ਹੋਣੀ। ਇਹਦੇ ਡਰਾਇਰ ਫੇਰੀ ਆ, ਥੋੜੀ ਜਿਹੀ ਡਰਾਇਰ ਫਰਾ ਕੇ ਨਾ ਡਰ ਗਈ। ਜੱਪੂ, ਆ ਸਫਾਈ ਤਾਂ ਕਰੋ ਪੁੱਤ ਆ ਸਾਰੇ ਟੋਇਆਂ ਦੀ।
ਕਿਹੜੀ?
ਉਹ ਦਰਾਅ ਦੇ ਵਿੱਚ ਸਾਰੇ ਖਿਡੌਣੇ ਰੱਖੋ। ਦੇਖ ਦਰਾ ਖੁੱਲੇ ਨੇ, ਇਹਦੇ ਵਿੱਚ ਕਾਕਰੋਚ ਵੜ ਕੇ ਬਹਿ ਜੂ। ਆ ਟੋਕਰੀ ਵਾਲਿਆਂ ਨੂੰ ਇੱਕ ਦਿਨ ਗਾਇਬ ਕਰਨਾ ਪੈਣਾ, ਫਿਰ ਮੋਗੈਂਬੋ ਖੁਸ਼ ਹੋ ਜਾਏਗਾ। ਇੱਕ ਤਾਂ ਨਾ ਇਹ ਧਿਆਨ ਰੱਖਦੀ ਆ ਪਾਈ ਪਾਈ ਚੀਜ਼ ਦਾ।
ਅੰਮਾ, ਅੰਮਾ ਵੀ।
ਆ ਲਿਫਾਫਾ ਇੱਥੇ ਕਿਉਂ ਰੱਖਿਆ? ਇਹਨੂੰ ਡਸਟਬਿਨ 'ਚ ਸੁੱਟੋ, ਲਿਫਾਫੇ ਨਹੀਂ ਵਰਤਦੇ ਹੁੰਦੇ ਪੁੱਤ, ਠੀਕ ਹੈ? ਆ ਦੇਖੋ ਜਪਜੀ ਸਫਾਈ ਕਰਦੀ ਆ ਨਾ। ਆ ਬਾਜ, ਆ ਬਾਜ ਵੀ ਰੱਖ, ਬਾਜ ਰਹਿਣ ਦੇ, ਖੰਭ ਟੁੱਟ ਜਾਣਗੇ। ਆ ਰੱਖ ਦੇ, ਹਾਂ ਲਗਾ ਦੋ ਢੱਕਣ। ਅੱਛਾ, ਵੱਡੀ ਬਾਲਟੀ ਉਹ ਕੱਢ ਕੇ ਲੈ ਕੇ ਆਈ ਉਧਰੋਂ, ਮੈਂ ਕਿਹਾ ਕਿਤੇ ਛੋਟੀ ਆ। ਪੈ ਗਈ ਨਿਗਾਹ ਇਹ ਵੀ। ਚਲ ਕੋਈ ਨਾ, ਖੇਲੋ। ਹਾਂ, ਬਾਹਰ ਵੀ ਮੀਂਹ ਪੈਂਦਾ ਜੱਪੂ। ਇਹ ਜਿਹੜੀ ਝੜੀ ਆ ਨਾ, ਬਸ ਇਹਦਾ ਤਾਂ ਕੰਮ ਖਰਾਬ ਹੀ ਆ। ਕਦੋਂ ਟਾਈਮ ਤੱਕ ਚੱਲੇ ਮੀਂਹ, ਕਦੋਂ ਨਾ। ਇੱਕਦਮ ਮੀਂਹ ਪੈ ਜੇ ਪਤਾ ਹੁੰਦਾ ਕਿ ਫੁੱਲ ਮੀਂਹ ਪੈ ਗਿਆ। ਹੁਣ ਕਿਨਮਿਨ ਆ, ਕਿਨਮਿਨ ਨੇ ਕੋਈ ਕੰਮ ਨਹੀਂ ਕਰਨ ਦੇਣਾ ਭਾਈ। ਚਲ ਦੇਖੋ ਕਿਨਮਿਨ ਦੇ ਹਾਲ ਹੁਣ। ਆ ਤਾਂ ਚਲ ਉਧਰ ਸਬਜ਼ੀ ਵਾਲਾ ਭਾਈ ਵੀ ਆਇਆ ਤੇ ਪੈ ਰਹੀ ਹੈ ਕਿਨਮਿਨ। ਥੋੜੀ ਧੁੱਪ ਤਾਂ ਹੈਗੀ ਸੀ ਵਿੱਚ, ਹੁਣ ਹਟ ਗਈ, ਹੁਣ ਹੈ ਨਹੀਂ। ਹਾਂ ਨੇ ਹਾਲ ਵਿਚਾਰੇ। ਪੂਰਾ ਖਾ ਗਈ ਨਾ ਰੋਟੀ, ਹਨਾ?
ਹਾਂ, ਪਿਆਰੀ ਲੱਗ ਰਹੀ ਸੀ।
ਪਿਆਰੀ ਲੱਗਦੀ ਸੀ ਹਾਂ।
ਮੰਮਾ, ਇੰਨਾ ਸਾਰਾ ਮੀਂਹ।
ਆ ਮੰਮੀ ਲੈ ਕੇ ਆਈ ਹੈ, ਸਾਡੇ ਪਿੰਡ ਗੋਭੀ ਲੱਗੀ ਹੋਈ ਆ। ਤੇ ਜਪਜੀ ਤੇ ਮੈਂ, ਹਨਾ ਜੱਪੂ, ਆਪਣੇ ਤੋਰੀਆਂ ਦੇ ਬੀਜ ਲਗਾ ਤੇ ਨਾ, ਅਸੀਂ ਵੀ ਤੋਰੀਆਂ ਦੇ ਬੀਜ ਲਗਾ ਤੇ, ਤੇ ਹੁਣ ਜਦੋਂ ਪੁੰਗਰਨਗੇ ਫਿਰ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਵੱਧ ਤੋਂ ਵੱਧ ਬੀਜ ਲਗਾਏ ਨੇ। ਜੱਪੂ, ਸਿੱਧਾ ਬੈਠ।
ਅੰਮਾ, ਇੱਕ ਟੈਂਟ ਹਾਊਸ।
ਤੇ ਹੁਣ ਮੀਂਹ ਹਟ ਗਿਆ ਥੋੜੀ ਜਿਹੀ।
ਅੰਮਾ, ਟੈਂਟ ਹਾਊਸ ਮਿਲਿਆ।
ਤੁਸੀਂ ਬਨਾਨਾ ਖਾਣ ਤੋਂ ਬਾਅਦ ਪੁੱਤ ਠੋਡੀ ਨਹੀਂ ਸਾਫ਼ ਕੀਤੀ?
ਹਾਂ।
ਤੇ ਹੁਣ ਮੀਂਹ ਹਟ ਗਿਆ, ਹਲਕੀ ਜਿਹੀ ਧੁੱਪ ਨਿਕਲੀ ਆਈ, ਮੌਸਮ ਨਿੱਘਾ।
ਦੇਖੋ। ਟੈਂਟ ਹਾਊਸ।
ਠੀਕ ਹੈ, ਠੀਕ ਹੈ, ਬੈਠ ਜਾ ਸਿੱਧੀ। ਨਾਲ ਉਹਤੇ ਬੈਠ ਕੁਰਸੀ ਤੇ, ਇਹਦੇ ਫੱਟੀ ਇਹਨਾਂ ਬਾਲਟੀ ਦੇ ਢੱਕਣ ਲੱਗ ਜੂਗਾ, ਬੰਦ ਹੋ ਜੂ, ਫਿਰ ਕਹੇਂਗੇ ਖੁੱਲਦਾ ਨਹੀਂ ਮੰਮਾ। ਅੱਛਾ, ਖੁੱਲ ਗਿਆ। ਕਈ ਵਾਰ ਟੁੱਟ ਜਾਂਦਾ, ਤੁਸੀਂ ਦੋ ਢੱਕਣ ਤੋੜਤੇ। ਮੈਨੂੰ ਕੀ ਪਤਾ ਤੁਹਾਡੇ 'ਚ ਹੀ ਕਿਸੇ ਨੇ ਤੋੜੇ ਆ, ਤੁਸੀਂ ਜਾਂ ਤੁਹਾਡੇ ਪਾਪਾ ਜਾਂ ਦੀਦੀ ਨੇ, ਮੈਨੂੰ ਹੁਣ ਕੀ ਪਤਾ, ਮੈਂ ਕਿਹੜਾ ਤੁਹਾਡੀ ਰਾਖੀ ਰੱਖਦੀ ਆ। ਪਾਪਾ ਨੇ ਤੋੜਿਆ? ਚਲ ਆ ਜਾਂਦੇ ਫਿਰ, ਅੱਜ ਪਾਪਾ ਨੂੰ ਪੁੱਛਦੇ ਆ, ਠੀਕ ਹੈ। ਤੋ ਗਾਇਜ਼ 1 ਵਜਣ ਚ ਥੋੜਾ ਜਿਹਾ ਟਾਈਮ ਰਹਿ ਗਿਆ, 5-10 ਮਿੰਟ ਬਸ, sardar ji ਆ ਜਾਣ ਤੇ ਬਣਾਈਏ ਰੋਟੀ। ਅੱਜ ਅਸੀਂ ਬਣਾਈਏ ਮੂੰਗੀ ਮਸਰੀ, ਕਿਉਂਕਿ ਅੱਜ ਮੰਮੀ ਨੇ ਗੋਭੀ ਲੈ ਕੇ ਆਉਣੀ ਸੀ। ਮੈਂ ਕਿਹਾ ਚੱਲ ਦੋ ਟਾਈਮ ਲਈ ਮੂੰਗੀ ਮਸਰੀ ਉਹ ਬਣਾ ਲੈਂਦੇ, ਸ਼ਾਮ ਨੂੰ ਗੋਭੀ ਬਣਾ ਲਵਾਂਗੇ। ਦੁਪਹਿਰ ਦੀ ਰੋਟੀ ਬਣਾ ਲਈ, ਹੁਣ ਕਿਤੇ ਅਸੀਂ ਜਾ ਕੇ ਆਉਣਾ ਸੀ, sardar ji ਵੀ ਆ ਗਏ। ਇੱਕ ਆ ਬੱਕਰੀਆਂ ਵਾਲੇ ਅੰਕਲ ਨੇ ਨਾ ਬਹੁਤ ਤੰਗ ਕੀਤਾ, ਹਮੇਸ਼ਾ ਗੁਲਾਬ ਦਾ ਬੂਟਾ ਖਵਾ ਦਿੰਦਾ। ਚਲੋ ਜਦੋਂ ਘਾਹ ਫੂਸ ਆ ਉਹ ਖਵਾ ਲਓ ਹਨਾ। ਘਾਹ ਦਾ ਬੂਟਾ ਮੈਂ ਸਾਂਗਿਆ, ਗੁਲਾਬ ਦਾ ਬੂਟਾ ਮੈਂ ਸਾਂਗਿਆ ਵੀ ਆ ਨਾ। ਦੇਖੋ ਬੱਕਰੀਆਂ ਲੱਗੇ ਹੋਏ ਨੇ ਖਾਣ। ਇੱਥੇ ਤਾਂ ਬਾਬਾ ਬੈਠਾ ਰਾਖੀ ਤੇ, ਔਰ ਇੱਥੇ ਮੇਰਾ ਗੁਲਾਬ ਦਾ ਬੂਟਾ ਖਵਾ ਜਾਂਦਾ ਹਮੇਸ਼ਾ। ਆਹ ਘਾਹ ਇੰਨਾ ਉੱਗਿਆ ਹੋਇਆ, ਇਹ ਖਵਾ ਦੇ ਨਾ। ਉਹ ਦੇਖੋ ਉੱਧਰ ਵੀ ਕਿੰਨਾ ਘਾਹ ਏ, ਉੱਧਰ ਵੀ ਦੇਖੋ ਕਿੰਨੀ ਹਰਿਆਲੀ ਆ ਹਨਾ। ਹੁਣ ਤੱਕ ਬਸੰਤ ਰੁੱਤ 'ਚ ਵਧੀਆ ਹੋ ਜਾਣਾ ਜਾਨਵਰਾਂ ਨੂੰ ਖਾਣ ਲਈ। ਪਰ ਇਹ ਬਾਬਾ ਪੰਗੇ ਲੈਣ ਨੂੰ ਨਹੀਂ ਹਟਦਾ ਹੈਗਾ, ਇਹ ਬਾਬੇ ਦੀ ਆਦਤ ਨਹੀਂ ਜਾਂਦੀ। ਕਈ ਵਾਰ ਮੈਂ ਇਹਨੂੰ ਕਿਹਾ, ਬਾਬੇ ਨਾ ਇਦਾਂ ਨਾ ਗੁਲਾਬ ਦੇ ਪਤਾ ਮੈਂ ਜਪਜੀ ਲਈ ਗੁਲਕੰਦ ਬਣਾਉਣੀ ਹੈ। ਜਪਜੀ ਨੂੰ ਮੈਂ ਕਹਿਣੀ ਹੁੰਦੀ ਹਾਂ ਕੈਂਡੀ ਬਣਾਵਾਂ, ਤਾਂ ਕੈਂਡੀ ਦਾ ਮਤਲਬ ਉਹ ਗੁਲਕੰਦ ਬਣਾ ਦਿੰਦੀ ਹੁੰਦੀ ਹਾਂ, ਸ਼ਹਿਦ ਜਾਂ ਥੋੜਾ ਮਿੱਠਾ ਪਾ ਕੇ, ਤਾਂ ਬਹੁਤ ਵਧੀਆ ਖੁਸ਼ ਹੋ ਕੇ ਖਾਂਦੀ ਹੈ ਜਪਜੀ। ਚਲੋ ਹੁਣ ਚੱਲੀਏ। ਚਲੋ ਆਏ ਮੋਟੂ, ਆ ਕੁੰਡੀ ਲਗਾ ਦਿਓ ਤੇ ਆ ਜਾ ਚੱਲੀਏ।
ਬਦਲ ਗਈ ਜਲਦੀ ਜਲਦੀ।
ਹੈ ਇੱਕ ਚੁੰਨੀ ਵੀ ਚੱਕਣੀ ਆ। ਉਹ ਗੇਟ ਬਾਹਰ ਨੂੰ ਨਿਕਲ ਗਿਆ,
ਨਿਕਲ ਗਿਆ।
ਹਵਾ ਚੱਲਦੀ ਆ। ਫੜ ਜਾ ਅੰਦਰ ਨੂੰ ਖੋਲਣ ਦੇ। ਬੱਦਲ ਵਾਈ। ਚੱਲ ਕੋਈ ਨਾ।
ਆਹ ਤਾਂ ਪਈ ਆ
ਕਿਹੜੀ? ਆਹ ਚੱਕ ਲਓ ਫਿਰ।
ਹੈਗੀ ਆ ਉਹ।
ਆ ਜਾਓ, ਆ ਜਾਓ।
ਹਾਂ ਹਾਂ, ਮੈਂ ਥੋੜੀ ਪਾੜ ਲਈ ਸੀ ਇਹ ਚੋਂ ਚੁੰਨੀ।
ਹਾਂ।
ਤੋਰੀਆਂ ਦੇ ਬੀਜ ਲਗਾਏ ਨੇ। ਚਲੋ। ਓ ਮੇਰਾ ਜੱਪੂ, ਮੇਰਾ ਬਾਪੂ, ਜੱਪੂ ਬਾਪੂ।
ਹਾਂ, ਲੱਗਦਾ ਬਾਹਰ।
ਲੱਕ ਦੋ, ਲੱਕ ਦੋ। ਜਪ ਜੀ ਫੜਾ।
ਗਮਲਾ ਲੈਣਾ ਸੀ ਬਾਹਰ।
ਹਾਂ, ਚਲ ਆ ਜੱਪੂ, ਇੱਧਰ ਨੂੰ ਖੜਾਉਣੀ ਆ।
ਖੜ ਜਾ, ਖੜ ਜਾ, ਬੈਠੀ ਰਹਿਣ ਦੇ ਇਹਨੂੰ।
ਬੈਠੀ ਰਹਿ, ਪਾਪਾ ਨੂੰ ਪਕੜ ਲੈ, ਪਾਪਾ ਉੱਧਰ ਖੜਾਉਣਗੇ। ਲਓ ਜੀ, ਅਸੀਂ ਆ ਗਏ narsary. ਇਹ ਆ narsary ਤੇ ਦੇਖਦੇ ਆ ਉਹ ਜਿਹਾ ਆਲਣਾ ਮੇਰੇ ਕੋਲ ਵੀ ਆ ਤੇ ਗਮਲੇ ਦੇਖੀਏ। ਚਲੋ ਜੱਪੂ। ਵਾਹ, ਕਿੰਨੇ ਸੋਹਣੇ ਫੁੱਲਾਂ, ਕਿੰਨੇ ਸੋਹਣੇ ਫੁੱਲਾਂ। ਉਹ ਯੈਲੋ ਗੁਲਾਬ ਵੀ ਆ। ਹਾਂ, ਆਹ ਕਿੰਨਾ ਸੋਹਣਾ ਬੂਟਾ।
ਹਾਂ, ਤੇ ਆ
ਇੱਕ ਆਹ ਗੁਲਾਬ ਆ। ਹਨਾ, ਮੈਂ ਕਹਿੰਦੀ ਇੱਕ ਦੋ ਆਹ ਲੈ ਲੈਨੇ ਆ। ਇੱਕ ਦੋ। ਕਿੰਨਾ ਵਧੀਆ ਡਿਜ਼ਾਈਨ ਦਿੱਤਾ ਹੋਇਆ ਪਲਾਂਟ ਨੂੰ। 200, 400 ਕੁਛ ਇਸ ਹਿਸਾਬ ਨਾਲ ਗੁਲਾਬ ਦੇ ਬੂਟੇ। ਇਹਦੇ ਨਾਲ ਤਾਂ ਫਿਰ ਦੇਸੀ ਗੁਲਾਬ ਦੀ ਕਟਿੰਗ ਹੀ ਉਗਾਵਾਂਗੇ। ਬਚਤ, ਚਲੋ ਬਚਤ। ਬਹੁਤ ਸੋਹਣੇ ਆ। ਜਾਓ ਜੀ, ਵਾਹ, ਸਟਾਈਲ ਮਾਰਦੀ ਆ। ਚਲ ਆ ਜਾ, ਚਲੋ ਗਮਲੇ ਖਰੀਦਦੇ, ਚਲੋ ਚੱਕੀਏ।
ਕਿਉਂਕਿ ਆਹ ਬੂਟੇ ਬਹੁਤ ਵਧੀਆ ਨੇ, ਇਹਨਾਂ ਲੈਣਾ 50-50 ਰੁਪਏ ਦੇ ਤਿੰਨ ਤਿੰਨ ਬੂਟੇ ਇਕੱਠੇ ਹੋਣੇ।
ਆ ਕੇ ਦੇਖਿਆ ਤਾਂ ਬੱਕਰੀਆਂ ਵਾਲਾ ਬਾਪੂ ਨਾ ਸਾਡੇ ਜਾਣ ਤੋਂ ਬਾਅਦ ਆ ਦੇਖੋ ਫੁੱਲ ਸਾਰੇ ਖਵਾ ਗਏ ਇਹਦੇ। ਇਹ ਬਾਪੂ ਨਾ ਐਵੇਂ ਨਹੀਂ ਕਰਨਾ ਚਾਹੀਦਾ ਨਾ ਕਿਸੇ ਨੂੰ ਤੰਗ। ਚਲ ਪਾਣੀ ਪੀ ਗਈਆਂ ਬੱਕਰੀਆਂ, ਕੋਈ ਨਾ। ਇਧਰੋਂ ਅਮਰੂਦ ਨੀਚੋਂ ਨੀਚੋਂ ਖਵਾਈ ਜਾਂਦਾ। ਤੇ ਚਲੋ sardar ji ਨੇ ਗਮਲੇ ਤਾਂ ਰੱਖਤੇ ਅੰਦਰ। ਆ ਅਸੀਂ ਤਿੰਨ ਗਮਲੇ ਲੈ ਕੇ ਆਏ ਆ ਗਾਇਜ਼। ਇਹਦਾ ਮਟੀਰੀਅਲ ਨਹੀਂ ਵਧੀਆ ਹੈਗਾ, ਬਹੁਤ ਹਲਕਾ। ਆਹ ਬਹੁਤ ਵਧੀਆ ਗਮਲੇ ਨੇ। ਇੱਕ ਆ ਵੱਡਾ ਗਮਲਾ ਲੈ ਕੇ ਆਏ ਆ, ਇੱਕ ਇਹਦੇ ਨਾਲ ਦਾ ਛੋਟਾ। ਫਿਰ ਸਕੂਟਰੀ ਤੇ ਤਿੰਨੋਂ ਗਮਲੇ ਆਣੇ ਸੀ, ਫਿਰ ਇਸ ਕਰਕੇ ਅਸੀਂ ਇਹ ਤਿੰਨ ਗਮਲੇ ਲਿਆਂਦੇ ਨੇ। ਤੇ ਬੂਟੇ ਵਗੈਰਾ ਮੈਂ ਲਗਾਉਣੇ ਘਟਾ ਤੇ, ਕਿਉਂਕਿ ਮੈਂ ਕਲਮਾਂ ਗਰੋ ਕੀਤੀਆਂ ਨੇ। ਆਹ ਮਿੱਟੀ ਪਈ ਆ ਤੇ ਆਹ ਪਈ ਆ ਸੁਆਹ। ਇਹਦੇ ਵਿੱਚ ਮੈਂ ਢੱਕ ਕੇ ਰੱਖੇ ਨੇ ਬੀਜ ਤੋਰੀਆਂ ਦੇ। ਇਹਦੇ ਵਿੱਚ ਲੱਗੀਆਂ ਹੋਈਆਂ ਨੇ ਗੁਲਾਬ ਦੀਆਂ ਕਲਮਾਂ। ਤੇ ਇਧਰੋਂ ਸ਼ਾਮ ਦੀ ਧੁੱਪ ਆਉਂਦੀ ਆ। ਇਹ ਛਾਂ ਵਾਲਾ ਏਰੀਆ ਜਿੱਥੇ ਆ ਕਲਮਾਂ ਲੱਗੀਆਂ ਹੋਈਆਂ ਨੇ। ਜਿਹੜੀਆਂ ਕਲਮਾਂ ਨੇ ਇਹ ਆ ਮੌਸਮ 'ਚ ਆਸਾਨੀ ਨਾਲ ਲੱਗ ਜਾਂਦੀਆਂ ਨੇ ਫਰਵਰੀ ਮਹੀਨੇ 'ਚ। ਤਾਂ ਅਗਰ ਤੁਸੀਂ ਵੀ ਕਲਮਾਂ ਲਗਾਉਣੀਆਂ ਨੇ ਤਾਂ ਦੇਸੀ ਗੁਲਾਬ ਦੀਆਂ ਕਲਮਾਂ ਬਹੁਤ ਆਸਾਨੀ ਨਾਲ ਹੋ ਜਾਂਦੀਆਂ ਨੇ, ਤਾਂ ਜ਼ਰੂਰ ਘਰੇ ਲਗਾਓ। ਨਹੀਂ, ਮੈਂ ਪਾਵਾਂ ਬੋਲੀ? ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਚੂੰ ਛੈਂ ਕਰਕੇ ਉਡਾ ਦਿੰਨੀ ਆ ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆ ਤੈਨੂੰ ਗਿੱਧੇ। ਇਹ ਕੀ ਇੱਕ ਜਗ੍ਹਾ ਖੜ ਕੇ ਜੱਪੂ, ਚਲੋ ਉਧਰ ਵਾਪਸ। ਮੈਂ ਜਪਜੀ ਨੇ ਬੋਲੀ ਸਿਖਾਈ ਆ। ਜਪਜੀ ਆ ਗਈ ਜੋਸ਼ ਚ, ਕਹਿੰਦੀ ਮੰਮੀ ਪਾ ਮੇਰਾ ਘੱਗਰਾ ਤੇ ਮੈਂ ਨੱਚ ਕੇ ਦਿਖਾਵਾਂ।
ਤੇ ਬਹਿ ਗਿਆ ਛੂ ਛੇ ਰਾਗਨੀ।
ਖੜ ਕੇ ਨੱਚਣਾ ਪੁੱਤ, ਖੜ ਕੇ, ਖੜ ਕੇ ਨੱਚ ਚੱਲ।
ਮੈਨੂੰ ਆਉਂਦਾ ਹੀ ਨਹੀਂ।
ਥੱਕ ਗਈ ਇਹ ਵੀ, ਕਿਉਂਕਿ ਚਾਰ ਪੰਜ ਵਾਰ ਇਹਨੇ boliya ਪਾ ਲੀਆਂ। ਚੱਲ ਬੈਠ ਜਾਓ ਇੰਨੇ।
ਮੰਮਾ, ਅਸੀਂ ਖੜੇ ਹਾਂ।
ਹੁਣ ਦੀਦੀ ਇਹਦੀ ਆਉਣ ਵਾਲੀ ਹੈ, ਚਾਹ ਬਣਾਈਏ। ਜਪਜੀ ਨੇ ਇੱਕ ਵਾਰ ਕਿਹਾ ਕਿ ਆਪਣੇ ਖਿਡੌਣੇ ਮੰਜੇ ਤੋਂ, ਡਰੈਸਿੰਗ ਟੇਬਲ ਤੋਂ ਸਾਫ਼ ਕਰ ਦੇ, ਤੇ ਆਹ ਦੇਖੋ ਉਹ ਸਾਫ਼ ਕਰ ਗਈ। ਜਪਜੀ, ਤੇਰੇ ਖਿਡੌਣੇ ਕਿੱਥੇ ਨੇ? ਕਿੱਥੇ ਛੁਪਾਤੇ? ਬਾਲਟੀ ਦੇ ਵਿੱਚ। ਤੁਸੀਂ ਨੇ ਸਫਾਈ ਕੀਤੀ ਆ?
ਹਾਂ।
ਅੱਛਾ, ਵਾਹ, ਅੰਦਰ ਦੇਖੋ ਬੈੱਡਾਂ ਦੀ ਚਾਦਰ ਵੀ ਜਪਜੀ ਨੇ ਸੈੱਟ ਕੀਤੀ ਆ, ਹਨਾ ਜੱਪੂ ਕਿ ਨਹੀਂ?
ਕਰੀਆ।
ਤੁਸੀਂ ਕਰੀ ਆ?
ਹਾਂ।
ਵਾਹ ਮੇਰਾ ਪੁੱਤ, ਕਿੱਧਰ ਚੱਲਿਆ? ਚਿੜੀ ਕਿੱਧਰ ਚੱਲੀ? ਓ ਓ ਲੈ ਲੈ, ਇਹਦਾ ਚਾਅ ਨਹੀਂ ਚੱਕਿਆ ਜਾਂਦਾ ਹੁਣ ਫੁਕਰੀ ਦਾ। ਦੇਖੋ ਸਫਾਈ ਕਰਤੀ। ਕਈ ਵਾਰ ਤਾਂ ਇਹਦਾ ਮੂਡ ਹੁੰਦਾ ਸਭ ਸਾਫ਼ ਕਰ। ਆਹ ਲਿਫਾਫਾ ਨਹੀਂ ਸਿੱਟਿਆ ਡਸਟਬਿਨ 'ਚ?
ਮੰਮਾ, ਮੈਂ ਤੇ ਤੇਰੀ।
ਹਾਂ, ਆਹ ਦੇਖੋ ਸਿੱਟਣ ਗਈ ਹੈ ਜਪਜੀ। ਸਾਡਾ ਕਾਗਜ਼ ਲਿਫਾਫਿਆਂ ਲਈ ਅਲੱਗ ਡਸਟਬਿਨ ਹੈ ਔਰ ਸਬਜ਼ੀ ਦੇ ਛਿਲਕਿਆਂ ਲਈ, ਫਲਾਂ ਦੇ ਛਿਲਕਿਆਂ ਲਈ ਅਲੱਗ ਹੈ, ਤੇ ਦੋਨੋਂ ਅਸੀਂ ਅਲੱਗ ਰੱਖੇ ਹੋਏ ਆ। ਜਪਜੀ ਨੂੰ ਪਤਾ ਹੈ ਕਿ ਜਿਹੜਾ ਟੱਪ ਆ ਏ ਉਹਦੇ ਵਿੱਚ ਅਸੀਂ ਫਲਾਂ ਸਬਜ਼ੀਆਂ ਛਿਲਕੇ ਪਾਉਣੇ ਆ ਔਰ ਜਿਹੜਾ ਡਸਟਬਿਨ ਹੈ ਉਹਦੇ ਵਿੱਚ ਅਸੀਂ ਲਿਫਾਫੇ ਪਾਉਣੇ ਆ। ਜਪਜੀ ਨੂੰ ਪਤਾ ਹੈ।
ਆਪੇ ਤਾਂ।
ਵਾਹ ਜੀ ਵਾਹ। ਚਲੋ ਹੁਣ ਇਹਦੇ ਪਾਪਾ ਆਉਣ ਵਾਲੇ ਆ ਥੋੜੇ ਟਾਈਮ ਤੱਕ, ਦੇਖਦੇ ਆ। ਤੇ ਭੁੱਖ ਲੱਗੀ ਹੈ ਜੱਪੂ, ਬਣਾਵਾਂ ਰੋਟੀ?
ਹਾਂ, ਮੈਨੂੰ ਭੁੱਖ ਲੱਗ ਗਈ ਆ।
ਅੱਛਾ, ਕਿਹਦੇ ਨਾਲ ਰੋਟੀ ਖਾਓਗੇ?
ਸਬਜ਼ੀ ਨਾਲ।
ਵਾਹ, ਵੈਰੀ ਗੁੱਡ। ਖੁਸ਼ੀ ਫੋਨ 'ਚ ਵੜੀ ਪਈ ਆ। ਕੱਲ੍ਹ ਨੂੰ ਖੁਸ਼ੀ ਨੂੰ ਛੁੱਟੀ ਹੈ ਤੇ ਫਿਰ ਇਹਨੇ ਜਾਣਾ ਟ੍ਰਿਪ, ਦੇਖਦੇ ਆ ਕਦੋਂ ਆ। ਤੇ ਉਸ ਤੋਂ ਬਾਅਦ ਇਹਦੇ ਐਗਜ਼ਾਮ ਸ਼ੁਰੂ। ਚਲੋ ਇਹ ਵੀ ਜ਼ਰੂਰੀ ਆ।
ਮੰਮਾ, ਮੇਰਾ ਬੈਡਰੂਮ ਦਿਖਾਓ। ਮੰਮਾ, ਮੈਂ ਆਪਣਾ ਬੈਡਰੂਮ ਦਿਖਾ।
ਕੀ ਕਹਿ ਰਹੇ ਹੋ ਪੁੱਤ? ਬੈਡਰੂਮ ਕੇ ਜਬ ਜੀ ਕਹੀਂ ਦੇਖੋ, ਵਾਓ ਕਿੰਨੀ ਸੋਹਣੀ ਬੈੱਡ ਸ਼ੀਟ ਹੈ, ਚਾਦਰ, ਚਾਦਰ ਤੇ ਦੇਖੋ ਕਿੰਨੇ ਸੋਹਣੇ ਟੈਡੀ ਬੇਅਰ ਬਣੇ ਹੋਏ ਆ। ਵਾਹ ਜਪਜੀ ਨੇ
ਮੇਰਾ ਫੁੱਟਬਾਲ ਵੀ।
ਫੁੱਟਬਾਲ ਵੀ ਬਣੀ ਹੋਈ ਆ। ਹਾਂਜੀ,
ਇੰਨੀ ਸਾਰੀ ਫੁੱਟਬਾਲ ਬਣੀ ਹੋਈ ਆ।
ਵਾਓ ਜੱਪੂ। ਲਓ ਜੀ, ਡੌਗੀ ਨੂੰ ਰੋਟੀ ਪਾਉਣ ਚੱਲੀਏ। ਜਪਜੀ ਚੱਲੀ ਆ। ਰੋਟੀ ਮੰਮਾ ਠੰਡੀ ਹੈ ਤਾਂ ਮੈਨੂੰ ਫੜਾ ਦਿਓ। ਤੇ ਮੈਂ ਕਿਹਾ ਬਲੌਗ ਐਂਡ ਕਰਨ ਤੋਂ ਪਹਿਲਾਂ ਆਪਾਂ ਦੇਖੀਏ ਹੁਣ ਸ਼ਾਮ ਦਾ ਵਿਊ। ਸਾਡੀ ਭੂਰੋ ਤਾਂ ਗੇੜਾ ਮਾਰਦੀ ਰਹਿੰਦੀ ਆ। ਭੂਰੋ ਸਾਡੀ ਆਸ ਤੱਕਦੀ, ਅਸੀਂ ਭੂਰੋ ਦੀ। ਇਹਨਾਂ ਦਾ ਦਿੱਤਾ ਹੀ ਖਾਂਦੇ ਆ। ਤੇ ਆ ਦੇਖੋ ਸ਼ਾਮ ਦਾ ਟਾਈਮ, ਪੱਥਰ ਤੇ ਰੱਖੀ, ਠੀਕ ਹੈ। ਉਹ ਦੇਖੋ, ਸ਼ਾਮ ਨੂੰ ਆਹ ਟਾਈਮ ਹੁੰਦਾ ਸਾਡੇ। ਸੰਨਾਟਾ, ਕਿਆ ਕੋਈ ਹੈ?
ਕਿਸੇ ਕੀ ਆਵਾਜ਼ ਆ ਰਹੀ ਹੈ? ਇੱਧਰ ਆ ਲਾਈਟਾਂ ਲੱਗੀਆਂ ਹੋਈਆਂ ਨੇ, ਬੱਲਬ ਅਸੀਂ ਹਜੇ ਲਾਇਆ ਨਹੀਂ। ਅੱਜ ਬਾਬੇ ਨੇ ਨਾ ਫੁੱਲ ਖਵਾਤੇ ਗੁਲਾਬ ਦੇ, ਬਹੁਤ ਦਿਮਾਗ ਖਰਾਬ, ਮੇਰਾ ਤਾਂ ਸਿਰ ਦਰਦ ਨਹੀਂ ਹਟਿਆ। ਉੱਪਰ 'ਚ ਉਹ ਬਾਬਾ ਬੋਲਦਾ ਬਹੁਤ ਆ, ਭਾਈ ਤੁਹਾਡੇ ਅਮਰੂਦ ਕੋਲ ਨਾ, ਤੁਹਾਡੇ ਗੁਲਾਬ ਕੋਲ ਤਾਂ ਕਹਿੰਦਾ ਬੱਕਰੀਆਂ ਹੀ ਨਹੀਂ ਆਉਂਦੀਆਂ। ਦੱਸ, ਚੰਗਾ ਭਲਾ ਹੀ ਮੁੱਕਰ ਗਿਆ, ਜਦ ਕਿ ਉਹਨੂੰ ਪਹਿਲਾਂ ਮੈਂ ਬੱਕਰੀਆਂ ਬਾਰੇ ਕਿਹਾ। ਚੱਲ ਕੋਈ ਨਾ, ਭਲਾ ਹੋਵੇ ਭਾਈ, ਹਨਾ। ਮੇਰੇ ਕੋਲ ਇੰਨੀ ਜਗ੍ਹਾ ਹੋਵੇ ਨਾ, ਗੁਲਾਬ ਦੇ ਬੂਟੇ ਤਾਂ ਮੈਂ ਘਰ 'ਚ 5-10 ਲਗਾ ਲਵਾਂ, ਪਰ ਜਗ੍ਹਾ ਦੀ ਕਮੀ ਕਰਕੇ ਮੈंने ਇੱਕ ਗੇਟ ਤੇ ਬਾਹਰ ਲਾਇਆ, ਇੱਕ ਅਮਰੂਦ ਇੱਧਰ ਲਗਾਇਆ।
ਮੰਮਾ ਵੀ ਆ ਜਾਣੇ।
ਚਲੋ ਕੋਈ ਨਾ, ਹਨਾ। ਇਹਨਾਂ ਲਈ ਵੀ, ਇਹਨਾਂ ਲਈ, ਇਹਨਾਂ ਨਾਲ ਧਰਤੀ ਆ ਔਰ ਇਹਨਾਂ ਨਾਲ ਹੀ ਇਨਸਾਨ ਹੈ। ਚੱਲੀਏ ਜੱਪੂ ਅੰਦਰ?
ਅੰਮਾ ਰੁਕੋ, ਪਾਪਾ, ਮੰਮਾ ਪਾਪਾ ਆ ਰਹੇ ਨੇ, ਰੁਕੋ ਇੱਥੇ ਹੀ।
ਇੱਥੇ ਰੁਕਾਂ?
ਹਾਂ।
ਫਿਰ ਹੁਣ ਆਪਾਂ ਜਾਣਾ ਵੀ ਅੰਦਰ, ਦੇਖੀ।
ਮੰਮਾ ਪਾਪਾ ਆਉਣਗੇ ਫਿਰ ਅਸੀਂ ਪਿੱਛੇ।
ਜੇ ਆਪਾਂ ਨੂੰ ਕੋਈ ਇੱਥੋਂ ਫੜ ਕੇ ਲੈ ਗਿਆ ਬਾਹਰ ਨਹੀਂ, ਰਾਤ ਨੂੰ ਨਿਆਣੇ ਬੱਚੇ ਬਾਹਰ ਨਹੀਂ ਜਾਂਦੇ ਹੁੰਦੇ ਬੱਚਿਓ, ਘਰੇ ਰਹਿੰਦੇ ਹੁੰਦੇ ਨੇ। ਗਾਇਸ, ਇਸ ਟਾਈਮ ਪਕੜਨ ਵਾਲੇ ਆ ਜਾਂਦੇ ਨੇ। ਹੋ ਚੱਲ ਆ ਜਾ ਜੱਪੂ, ਆ ਜਾ। ਤੇ ਹੁਣ ਮਿਲਾਂਗੇ ਤੁਹਾਨੂੰ ਅਗਲੇ vlog ਦੇ ਵਿੱਚ ਗਾਇਸ। ਤੇ
ਮੰਮਾ ਨਾ ਪਕੜ ਕੇ ਖਾਈ।
ਕੱਲ ਨੂੰ ਚਲੋ ਖੁਸ਼ੀ ਘਰੇ ਆ,
ਮੰਮਾ ਨਾ ਫੜ ਕੇ ਦਿਖਾਇਓ।
ਬਾਕੀ sardar ji ਹੁਣ ਆ ਜਾਣਗੇ। ਹੁਣ ਤਾਂ ਬਸ ਖਾ ਲੀਆਂ ਨਾ, ਪਕਾ ਲੀਆਂ ਔਰ ਖਾ ਲੀਆਂ, ਸੋ ਜਾਓ ਔਰ ਕੱਲ੍ਹ ਨੂੰ ਨਵੇਂ ਦਿਨ ਦੀ ਨਵੀਂ ਸ਼ੁਰੂਆਤ।
ਮੰਮਾ ਮੈਂ ਨਾ ਪਕੜਦੀ ਹਾਂ।
ਦੇਖੋ ਆ ਬਾਹਰੋਂ ਆਂਦੀ ਜਦੀ, ਕਿਉਂਕਿ ਮੈਂ ਤੁਹਾਨੂੰ ਪਕੜ ਕੇ ਦਿਖਾਵਾਂ। ਨਹੀਂ, ਹਜੇ ਨਾ ਪਕੜ ਕੇ ਦਿਖਾਈ।
ਮੰਮਾ ਪਲੀਜ਼,
ਇਹ boliya ਪਾ ਕੇ ਹਟੀ ਆ ਮੋਟੋ ਜੀ ਆਪਣੀ ਦੀਦੀ ਨਾਲ।
ਮੰਮਾ ਪਲੀਜ਼।
ਚੱਲ ਪਹਿਲਾਂ vlog the and ਕਰੀਏ ਕਿ guys please like, comment, share, subscribe.
Like, comment, share, subscribe.
Bye.
Bye.
ਇੰਨਾ ਕੋਲ ਕਿਉਂ ਜਾਣਾ? ਬਾਏ।
<laughs> Bye.